ਸਬਨਾ ਦਾ ਵਿਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਹਿਜ ਜੀ ਸੁਹੀ ਮਾਲਾ ਪੰਜਵਾ ਸਿਮਰਤ ਬੀਰ ਪੁਰਾਰ ਪੁਕਾਰਨ ਪੋਥੀਆਂ ਨਾਮ ਬਿਨਾਂ ਸਿਮਰਤ 베ਦ ਪੁਰਾਣ ਪੁਕਾਰਣ ਕੋਥੀਆਂ ਨਾਮ ਮਿਣੋ ਸਭ ਕੁੜ ਗਾਲੀ ਹੋਛੀਆਂ ਨਾਮ ਨਿਧਾਨ ਅਪਾਰ ਭਗਤ ਮਨ ਵਸੈ ਜਾਨ ਮੋਹ ਦੁਖ ਸਾਰੂ ਸੰਗਨਸ ਰਹਾ ਮੋਹ ਬਾਦ ਹੰਕਾਰ ਸਰਪਰ ਨਿਆ ਸੁਖਣਾ ਪਾਇਣ ਮੂਲ ਨਾਮ ਚੁਣਿਆ ਮੇਰੀ ਮੇਰੀ ਧਾਰ ਬੰਦਾ ਬੰਧਿਆ ਤਾਰ ਮਾਇਆ ਧੰਨਿਆ ਸੋਰਤ ਸੋਰਤ ਸੋਧ ਤਤ ਵਿਚਾਰਿਆ ਨਾਮ ਬਿਨਾ ਸੁਖ ਨਾਹੀ ਸਰ ਬੇੜੂ ਜੇ ਸਬਵਾਦ ਜੋਨੀ ਭਰਮਤੀ ਜਿਨ ਕਉ ਭਏ ਦਿਆਲ ਤਿਨ ਸਾਰੂ ਸੰਗ ਭਇਆ ਅੰਮ੍ਰਿਤ ਹਰਿ ਕਾ ਨਾਮ ਤਿਨਹੀ ਜਣੀ ਜਪੁ ਜੈ ਕੋਟ ਅਸ਼ੰਖ ਬਹੁਤ ਅਨੰਤ ਕੀ ਜਿਸੁ ਭੁਜਾਇ ਆਪ ਨਿਹਰਾਤ ਸਹਿ ਵਿਸਰ ਨਾਹੀ ਨਾ ਉਤਾਰ ਆਪਣਾ ਨਾਮ ਦੇਹੋ ਚਾਉ ਇਹੋ ਵਿਸਰ ਨਾ ਇੰਦਾਰ ਆਪਣਾ ਨਾਮ ਦਿਹੋ ਗੰਗਾ ਵਾਦਨ ਰਾਤ ਨਾਨਕ ਚਾਉ ਇਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ